ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਬੜੀ ਜ਼ਰੂਰੀ ਬੇਨਤੀ ਲੈ ਕੇ ਆਏ ਆ, ਬਹੁਤ ਹੀ ਜ਼ਰੂਰੀ ਆ, ਪਲੀਜ਼ ਇਹਨੂੰ ਸ਼ੇਅਰ ਕਰਿਓ। ਆਹ ਹੁਣ ਤੁਸੀਂ ਦੇਖਦੇ ਹੋ ਸਾਡੀਆਂ ਬੀਬੀਆਂ ਤੇ ਮਾਤਾਵਾਂ ਦਾ ਘਰ ਆ ਇਹ, ਹਨਾ। ਇੱਧਰਲੇ ਪਾਸੇ ਤੁਸੀਂ ਦੇਖੋ ਬੀਬੀਆਂ ਤੇ ਮਾਤਾਵਾਂ ਰਹਿੰਦੀਆਂ, ਹਨਾ। ਤੇ ਇੱਥੇ ਉਹ ਭੈਣ ਆ ਹਿਮਾਚਲ ਵਾਲੀ, ਜਿਹਦੇ ਨਾਲ ਉਹਦਾ ਡੌਗੀ ਵੀ ਆ ਕਾਨ੍ਹਾ, ਹਨਾ, ਜਿਹਨੂੰ ਆਪਣਾ ਸਵਾਮੀ ਮੰਨਦੀ ਆ। ਸਤਿ ਸ਼੍ਰੀ ਅਕਾਲ ਭੈਣੇ। ਤੇ ਹੁਣ ਉਹ ਉੱਥੇ ਕੁੱਤੇ ਦੇ ਨਾਲ ਹੀ ਭੈਣ ਮੰਜੇ ਤੇ ਰਹਿੰਦੇ ਜ਼ਿਆਦਾਤਰ, ਹਨਾ। ਇੱਥੇ ਭੈਣ ਸੋਨੂ ਬੈਠੇ ਆ, ਉਧਰ ਕੁਸਮ ਭੈਣ ਮਟਰ ਕੱਢੀ ਜਾਂਦੇ ਹਨਾ। ਇੱਧਰ ਵੀ ਬੀਬੀਆਂ ਹੁਣ ਮਟਰ ਕੱਢ ਕੇ ਗਈਆਂ ਹਨਾ, ਕੋਈ ਲਸਣ ਛਿੱਲ ਕੇ ਗਿਆ। ਇਸ ਪਾਸੇ ਰਿਹਾਇਸ਼ ਆ ਬੀਬੀਆਂ ਦੀ। ਹੁਣ ਵਿਹੜਾ ਤੁਸੀਂ ਦੇਖੋ ਇੰਨਾ ਕੁ ਹੈ, ਛੋਟਾ ਜਿਹਾ ਨਿੱਕਾ ਜਿਹਾ ਹੀ ਬੀਬੀਆਂ ਵਾਸਤੇ। ਸੈਰ ਕਰਨ ਨੂੰ ਜਗ੍ਹਾ ਘੱਟ ਆ। ਸਾਨੂੰ ਐਂ ਲੱਗਦਾ ਵੀ ਜਿਵੇਂ ਬੀਬੀਆਂ ਅਸੀਂ ਕੈਦ ਕੀਤੀਆਂ ਹੁੰਦੀਆਂ ਇੱਥੇ ਨਾ। ਕਾਨ੍ਹਿਆਂ ਦਾ ਅਸੀਂ ਬਾਉਂਡਰੀ ਬਣਾ ਕੇ ਇਹਨੂੰ ਅਲੱਗ ਕੀਤਾ ਹੋਇਆ, ਕਿਉਂਕਿ ਇੱਥੇ ਹੀ ਬਜ਼ੁਰਗ ਰਹਿੰਦੇ ਨੇ, ਨੌਜਵਾਨ ਵੀਰ ਰਹਿੰਦੇ ਨੇ। ਜਿਹੜੇ ਉੱਪਰਲੇ ਫਲੋਰ ਆ ਦੋਨੇ, ਉਹ ਤੁਸੀਂ ਦੇਖੋਗੇ, ਉਹ ਅਸੀਂ ਨਾ ਪਹਿਲਾਂ ਤਾਂ ਪਾਈਪਾਂ ਲਾ ਕੇ ਨਾ ਬੰਦ ਕੀਤੇ ਸੀ ਵੀ ਚਲੋ ਕੋਈ ਡਿੱਗ ਨਾ ਪਵੇ ਜਾਂ ਨਾ ਕੋਈ ਇਦਾਂ ਦੀ, ਕਈ ਵਾਰੀ ਕਿਸੇ ਦਾ ਦਿਮਾਗੀ ਠੀਕ ਨਹੀਂ ਹੈਗੇ। ਫਿਰ ਹੁਣ ਸਾਨੂੰ ਉਹ ਮੂਹਰਿਓਂ ਪਲਾਸਟਿਕ ਦੀ ਸ਼ੀਟ ਲਾ ਕੇ ਬੰਦ ਕਰਨੇ ਪਏ। ਚਲੋ ਇੱਕ ਤਾਂ ਠੰਡ ਸੀਗੀ, ਠੰਡ ਵੀ ਕਰਕੇ ਵੀ ਕਰਨਾ ਸੀ, ਪਰ ਹੁਣ ਉਹ ਜਮਾਂ ਹੀ ਬੰਦ ਕਰਨੇ ਪਏ ਤਾਂ ਕਿਉਂਕਿ ਉੱਪਰੋਂ ਫਿਰ ਜਿਹੜੇ ਵੀਰ ਆ ਅੰਦਰ ਮੈਂਟਲੀ ਹੈ ਨਾ, ਉਹ ਉੱਪਰ ਖੜ੍ਹ ਜਾਂਦੇ ਸੀ, ਇੱਥੇ ਬੀਬੀਆਂ ਵਾਲੇ ਪਾਸੇ ਦੇਖੀ ਜਾਂਦੇ ਸੀ ਅੰਦਰ। ਹੁਣ ਇੱਥੇ ਬੀਬੀਆਂ ਭੈਣਾਂ ਕੋਈ ਬੈਠੀਆਂ ਬਾਹਰ ਧੁੱਪ ਦੇ ਵਿੱਚ ਹੈ ਨਾ, ਜਾਂ ਕਿਵੇਂ ਆ, ਤਾਂ ਫਿਰ ਬੜੀ ਦਿੱਕਤ ਆਉਂਦੀ ਸੀ, ਪਰੇਸ਼ਾਨੀ ਆਉਂਦੀ ਸੀ। ਹੁਣ ਇੱਕ ਤੁਸੀਂ ਸਮਝ ਸਕਦੇ ਹੋ, ਇੱਕ ਮੈਂਟਲੀ ਭੈਣ ਤੇ ਉੱਧਰੋਂ ਇੱਕ ਨੌਜਵਾਨ ਵੀਰ ਹੈ ਨਾ, ਉਹ ਇੱਕੋ ਵਿਹੜੇ ਦੇ ਵਿੱਚ ਰਹਿ ਰਹੇ ਨੇ ਤੇ ਦੋਨੋਂ ਅਪਸੈਟ ਨੇ। ਕਰੀਬ 160 ਬੀਬੀਆਂ ਤੇ ਭੈਣਾਂ ਨੇ ਸਾਡੇ ਕੋਲੇ, ਤੇ ਇਦਾਂ ਹੀ ਕਰੀਬ 650, 600 ਦੇ ਕਰੀਬ ਸਾਡੇ ਕੋਲੇ ਬਾਪੂ ਬਜ਼ੁਰਗ ਤੇ ਨੌਜਵਾਨ ਵੀਰ ਨੇ ਹਨਾ ਵਿੱਚ, ਜਿਨ੍ਹਾਂ ਦੇ 800 ਦੇ ਕਰੀਬ ਮੈਂਬਰ ਆ ਅਸੀਂ ਪਰਿਵਾਰ ਦੇ ਵਿੱਚ। ਤੇ ਪਰ ਬੜੀ ਦਿੱਕਤ ਆ ਰਹੀ ਹੈ ਬੀਬੀਆਂ ਵਾਸਤੇ ਸਾਨੂੰ। ਅਸੀਂ ਚਾਹੁੰਦੇ ਹਾਂ ਵੀ ਛੇਤੀ ਤੋਂ ਛੇਤੀ ਇੱਕ ਬੀਬੀਆਂ ਦਾ ਅਲੱਗ ਘਰ ਬਣ ਜਾਵੇ, ਬੀਬੀਆਂ ਵਾਸਤੇ ਇੱਕ ਅਲੱਗ ਬਿਲਡਿੰਗ ਬਣਾਉਣੀ ਚਾਹੁੰਦੇ ਹਾਂ ਅਸੀਂ। ਸਾਡੀ ਬੇਨਤੀ ਹੱਥ ਜੋੜ ਕੇ ਭੈਣਾਂ ਭਰਾਵਾਂ ਨੂੰ, ਅਸੀਂ ਪਹਿਲਾਂ ਜਿਹੜੀ ਇਹ ਬਿਲਡਿੰਗ ਦਾ ਕੰਮ ਸ਼ੁਰੂ ਕੀਤਾ ਸੀ ਨਾ, ਇਹ 2022 ਦੇ ਵਿੱਚ ਸ਼ੁਰੂ ਕੀਤਾ ਸੀ ਤੇ ਇਹ 2023 ਦੇ ਵਿੱਚ ਖਤਮ ਹੋ ਜਾਣਾ ਸੀ ਕੰਮ, ਕਿਉਂਕਿ ਇੱਕ ਸਾਲ ਦਾ ਅਸੀਂ ਕੰਟਰੈਕਟ ਕੀਤਾ ਸੀ ਠੇਕੇਦਾਰ ਦੇ ਨਾਲ, ਇੱਕ ਸਾਲ 'ਚ ਉਹਨੇ ਕੰਪਲੀਟ ਕਰ ਦੇਣਾ ਸੀ ਸਾਰਾ, ਪਰ ਕੰਪਲੀਟ ਹੋ ਨਹੀਂ ਸਕਿਆ, ਕਿਉਂਕਿ ਇੱਕ ਸਾਲ ਦੇ ਵਿੱਚ ਅਸੀਂ ਮਟੀਰੀਅਲ ਵੀ ਨਹੀਂ ਪੂਰਾ ਕਰ ਸਕੇ ਓਨਾ, ਤੇ ਓਨੀ ਸਾਨੂੰ ਸਪੋਰਟ ਨਹੀਂ ਹੋ ਪਾਈ ਜਿੰਨਾ ਹੋਣਾ। ਹੁਣ ਫਿਰ 2022 ਤੋਂ ਬਾਅਦ 23 ਵੀ ਲੰਘ ਗਿਆ, ਫਿਰ 24 ਵੀ ਲੰਘ ਗਿਆ, ਹੁਣ 25 ਵੀ ਸ਼ੁਰੂ ਹੋ ਗਿਆ ਵਾ, ਹਨਾ। ਤੇ ਨਵੀਂ ਬਿਲਡਿੰਗ ਦਾ ਕੰਮ ਸ਼ੁਰੂ ਕਰਨ ਨੂੰ ਸਾਡਾ ਹਿਆ ਹੀ ਨਹੀਂ ਪਿਆ ਵੀ ਅਸੀਂ ਨਵੀਂ ਬਿਲਡਿੰਗ ਦਾ ਕੰਮ ਸ਼ੁਰੂ ਕਰੀਏ। ਤੇ ਸਾਡੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ ਵੀ ਇੱਕ ਛੋਟਾ ਜਿਹਾ ਕਾਰਜ, ਜੇ ਕੋਈ ਫਾਊਂਡੇਸ਼ਨ ਸਾਡੀ, ਕੋਈ ਸੰਸਥਾ ਸਾਡੀ ਆਵਾਜ਼ ਸੁਣਦੀ ਆ, ਜਾਂ ਕੋਈ ਐਸੇ ਕੋਈ ਭੈਣ ਭਰਾ ਨੇ ਜਿਹੜੇ ਸਾਡੀ ਮਦਦ ਕਰ ਸਕਦੇ ਨੇ, ਵੀ ਇਸ ਬਿਲਡਿੰਗ ਵਾਸਤੇ ਸਰੀਏ ਦੀ ਲੋੜ ਹੈ, ਸੀਮੈਂਟ ਦੀ ਲੋੜ ਆ, ਇੱਟਾਂ ਦੀ ਲੋੜ ਆ। ਸਭ ਤੋਂ ਵੱਡਾ ਤਾਂ ਖਰਚਾ ਪੈਂਦਾ ਕੰਸਟਰਕਸ਼ਨ ਦਾ, ਜਿਹੜਾ ਠੇਕੇਦਾਰ ਆ, ਲੇਬਰ ਦਾ। ਮੰਨ ਲਓ ਜਿਵੇਂ ਹੁਣ ਆਹ ਬਿਲਡਿੰਗ ਬਣਾਈ ਆ, ਤੇ ਜੇ ਇਸ ਬਿਲਡਿੰਗ ਦੇ ਉੱਤੇ ਆਪਾਂ ਕਹੀਏ ਵੀ 100 ਰੁਪਈਆ ਲੱਗਿਆ, ਤਾਂ 100 ਦੇ ਵਿੱਚੋਂ 40 ਰੁਪਈਏ ਤਾਂ ਲੇਬਰ ਦੇ ਲੱਗੇ ਆ। ਇੰਨਾ ਜ਼ਿਆਦਾ ਯਾਨੀ ਕਿ ਠੇਕੇਦਾਰ ਜਿਹੜਾ ਖਰਚਾ ਫੁੱਟਾਂ ਦੇ ਹਿਸਾਬ ਨਾਲ ਲੈਂਦਾ। ਹੁਣ ਤੁਸੀਂ ਦੇਖੋ, ਆ ਸਾਰਾ ਥੱਲੇ ਵਾਲਾ ਹਾਲ ਪੂਰਾ ਫੁੱਲ ਹੋ ਗਿਆ ਬੀਬੀਆਂ ਦਾ, ਹਨਾ? ਤੇ ਇਹ ਸਾਰਾ ਉੱਪਰ ਤੱਕ ਤੁਸੀਂ ਦੇਖਦੇ ਹੋ ਭਰ ਗਿਆ ਹੁਣ। ਸਤਿ ਸ੍ਰੀ ਅਕਾਲ ਪੁੱਤ, ਠੀਕ ਆ ਭੈਣੇ? ਠੀਕ ਆ ਹੁਣ ਜਮਾ? ਮਾਂ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਰਾਮਕੁਰੇ, ਸਤਿ ਸ੍ਰੀ ਅਕਾਲ ਦਰਸ਼ਨ ਮਾਂ। ਤੇ ਹੁਣ ਅਸੀਂ ਕੀ ਕੀਤਾ, ਹੁਣ ਇੱਥੋਂ ਦੀ ਪਿੱਛੇ ਦੀ ਪੌੜੀਆਂ ਬਣਾਈਆਂ। ਪੌੜੀਆਂ ਬਣਾ ਕੇ ਪਿੱਛੋਂ ਦੀ ਆ ਦੇਖੋ ਤੁਸੀਂ, ਇੱਧਰ ਦੀ ਬੀਬੀਆਂ ਨੂੰ ਹੁਣ ਚਾਰੇ ਪਾਸੇ ਬੰਦ ਕਰਕੇ ਇਦਾਂ ਜਾਲੀਆਂ ਲਾਈਆਂ ਹੋਈਆਂ ਨਾ, ਕੋਈ ਡਿੱਗ ਨਾ ਪਵੇ ਜਾਂ ਕੋਈ ਕਈ ਵਾਰੀ ਮੈਂਟਲੀ ਸਿੱਕ ਆ ਭੈਣਾਂ, ਕੋਈ ਛਾਲ ਨਾ ਮਾਰ ਜਾਵੇ ਇੱਥੋਂ ਦੀ, ਹਨਾ? ਤੇ ਇੱਥੇ ਅਸੀਂ ਪਿੱਛੇ ਦੀ ਦਰਵਾਜ਼ਾ ਅਟੈਚ ਕਰਕੇ ਆ ਉੱਪਰਲਾ ਜਿਹੜਾ ਹਾਲ ਆ ਇਹਦੀ, ਭੈਣੇ ਦਰਵਾਜ਼ਾ ਖੋਲਿਓ, ਤੇ ਬੀਬੀਆਂ ਨੂੰ ਇੱਧਰ ਸ਼ਿਫਟ ਕੀਤਾ ਭੈਣਾਂ ਨੂੰ। ਹੁਣ ਜਿਹੜੀਆਂ ਭੈਣਾਂ ਨੂੰ ਨਾ ਸਕਿਨ ਦੀ ਪ੍ਰੋਬਲਮ ਸੀ ਜਾਂ ਹੋਰ ਸੀ, ਫਿਰ ਅੱਗੇ ਦੀ ਅੱਗੇ ਨਾਲ ਦੀ ਨਾਲ ਸਾਰਿਆਂ ਨੂੰ ਨਾ ਹੋਰਾਂ ਨੂੰ ਪ੍ਰੋਬਲਮ ਆ ਰਹੀ ਸੀਗੀ। ਸਤਿ ਸ਼੍ਰੀ ਅਕਾਲ ਭੈਣੇ, ਬਹੁਤ ਮੈਨੂੰ ਚੰਗਾ ਲੱਗਿਆ ਭੈਣੇ ਤੂੰ ਗੇਟ ਖੋਲਿਆ। ਸਾਡੀ ਸਤਵੰਤ ਕੌਰ ਭੈਣ ਨੇ ਗੇਟ ਖੋਲਿਆ। ਇਹ ਉਹੀ ਭੈਣ ਆ, ਜਦੋਂ ਅਸੀਂ ਇਹਦੇ ਘਰੇ ਗਏ ਸੀ ਇਹਨੇ ਗੇਟ ਨਹੀਂ ਖੋਲ੍ਹਿਆ, ਸਾਨੂੰ ਹਾਕੀਆਂ ਨਾਲ ਕੁੱਟਣ ਪੈ ਗਈ ਸੀ ਮੇਰੀ ਭੈਣ। ਤੇ ਹੁਣ ਮੇਰੀ ਭੈਣ ਸੇਵਾ ਕਰਾਉਂਦੀ ਆ, ਠੀਕ ਹੋ ਗਈ। ਮੋਹਾਲੀ ਤੋਂ ਲੈ ਕੇ ਆਏ ਸੀ ਭੈਣ ਨੂੰ। ਤੇ ਸਤਿ ਸ੍ਰੀ ਅਕਾਲ ਨੈਣਾ, ਸਤਿ ਸ੍ਰੀ ਅਕਾਲ। ਠੀਕ ਆ ਮੇਰੀ ਭੈਣ? ਠੀਕ ਆ, ਠੀਕ ਆ। ਖੁਸ਼ ਆ ਤੂੰ? ਠੀਕ ਹੈ। ਸਤਿ ਸ੍ਰੀ ਅਕਾਲ ਭੋਲੀ ਭੈਣੇ, ਸਤਿ ਸ੍ਰੀ ਅਕਾਲ। ਠੀਕ ਆ, ਹਾਂ ਠੀਕ ਆ, ਕੋਈ ਨਾ। ਦਵਾਈ ਲਾਈ ਸੀ? ਹਾਂ ਠੀਕ। ਸਤਿ ਸ੍ਰੀ ਅਕਾਲ ਬਬੀਤਾ ਭੈਣੇ, ਠੀਕ ਆ ਬਬੀਤਾ? ਹਾਂ ਸਤਿ ਸ੍ਰੀ ਅਕਾਲ ਭੈਣੇ, ਠੀਕ ਹੋ ਤੁਸੀਂ? ਠੀਕ ਹੈ। ਹਾਂ ਵੀ ਜੱਸੀ, ਜੱਸੀ ਜੈਸਾ ਕੋਈ ਨਹੀਂ। ਕਿਵੇਂ ਜੱਸੀ ਭੈਣੇ, ਠੀਕ ਆ ਤੂੰ? ਐਸੀਆਂ ਰੱਬ ਵਰਗੀਆਂ ਭੈਣਾਂ ਹਨਾ। ਤੇ ਫਿਰ ਇੱਥੇ ਜਦੋਂ ਵਿੱਚੇ ਹੀ ਮੇਲ ਤੇ ਫੀਮੇਲ ਇਕੱਠੇ ਨੇੜੇ ਤੇੜੇ ਰਹਿ ਰਹੇ ਆ ਤਾਂ ਬੜੀਆਂ ਸਾਨੂੰ ਅਲੱਗ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਹਨਾ। ਉਸ ਕਰਕੇ ਅਸੀਂ ਚਾਹੁੰਦੇ ਆ ਵੀ ਬੀਬੀਆਂ ਦਾ ਤੇ ਭੈਣਾਂ ਦਾ ਅਲੱਗ ਹੋ ਜਾਵੇ, ਇੱਕ ਘਰ ਬਣ ਜਾਵੇ ਤੇ ਜਿਹਦੇ ਵਿੱਚ ਕਰੀਬ 500 ਬੈੱਡ ਦਾ ਬਣ ਜਾਵੇ ਤੇ ਜਿਹਦੇ ਵਿੱਚ ਬੀਬੀਆਂ ਭੈਣਾਂ ਅਲੱਗ, ਇਹਨਾਂ ਦਾ ਵਿਹੜਾ ਵੀ ਅਲੱਗ ਹੋਵੇ। ਸਤਿ ਸ੍ਰੀ ਅਕਾਲ, ਕਿਵੇਂ ਸੰਦੀਪ ਭੈਣੇ, ਠੀਕ ਆ ਤੂੰ? ਠੀਕ ਆ। ਸਤਿ ਸ੍ਰੀ ਅਕਾਲ ਸਤਵੀਰ ਭੈਣੇ, ਤਕੜੀ ਆ ਭਾਈ ਤੂੰ? ਹੋਰ ਹਰਪਾਲ ਸਿੰਘ ਜੀ, ਦਵਾਈ ਦੇਈ ਜਾਂਦੇ ਹੋ? ਹਾਂ ਸ਼ਾਹ ਜੀ, ਠੀਕ ਆ ਪੁੱਤ? ਕੀ ਗੱਲ, ਮੈਡੀਸਨ ਦੇ ਰਹੀ ਹੈ? ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਹਾਂ ਵੀ ਜੈਸਮੀਨ, ਠੀਕ ਹੈ ਪੁੱਤ? ਕੀ ਕਰ ਰਹੀ ਸੀ? ਦਵਾਈ ਦੇ ਰਹੀ ਹੈ। ਅਰੇ ਜੈਸਮੀਨ ਵੀ ਸਾਡੀ ਠੀਕ ਹੋ ਗਈ ਹੁਣ। ਮਨਦੀਪ ਚਾਵਲਾ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੈ ਭੈਣੇ? ਹੋਰ ਸਿਹਤਾਂ ਠੀਕ ਹੈ ਹੁਣ ਤੂੰ? ਵਧੀਆ ਸੇਵਾ ਕਰਾਉਣੇ ਹੁੰਦੇ ਹੋ? ਵਾਹ ਜੀ ਵਾਹ। ਇਹ ਮਨਦੀਪ ਚਾਵਲਾ ਭੈਣ ਫਿਰੋਜ਼ਪੁਰ ਤੋਂ ਲੈ ਕੇ ਆਏ ਸੀ ਅਸੀਂ ਭੈਣ ਨੂੰ। ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ। ਹੁਣ ਇੱਥੇ ਉੱਪਰ ਅਸੀਂ ਬੈੱਡ ਲਾ ਲਿਆ ਹਨਾ, ਬੀਬੀਆਂ ਤੇ ਭੈਣਾਂ ਨੂੰ ਨਾ ਉੱਪਰ ਸ਼ਿਫਟ ਕਰ ਲਿਆ ਵਾ ਤਾਂ। ਤੇ ਸਤਿ ਸ੍ਰੀ ਅਕਾਲ ਜੀ।
ਇਹ ਭੈਣ ਜੀ ਸਾਡੇ ਕੋਲੇ ਇੱਕ ਆਏ ਨੇ ਸੇਵਾ ਕਰਾਉਣ ਵਾਸਤੇ ਬੰਬੇ। ਕਿੱਥੋਂ ਆਏ ਸੀ ਤੁਸੀਂ?
फरवरी मिड में जाने के सोचा।
ਕਹਾਂ ਸੇ ਆਏ ਹੋ?
उत्तराखंड, उत्तराखंड।
उत्तराखंड से आए हो, रांची उत्तराखंड है ना, हरिद्वार से आ गए।
हरिद्वार, ऋषिकेश।
ਇਹ ਵੀ ਨਰਸ ਰਹੇ ਨੇ ਪਹਿਲਾਂ ਹਨਾ, ਸੇਵਾ ਕਰਦੇ, ਮੈਡੀਕਲ ਸੇਵਾ। ਹੁਣ ਇਹ ਵੀਡੀਓ ਦੇਖਦੇ ਸੀ, ਉੱਥੋਂ ਸਪੈਸ਼ਲੀ ਸੇਵਾ ਕਰਾਉਣ ਵਾਸਤੇ ਇੱਥੇ ਆਏ ਨੇ ਸਾਡੇ। ਹਾਂ, ਸਤਿ ਸ੍ਰੀ ਅਕਾਲ ਸਿਮਰਨ।
ਹਾਂ, ਭਾਂਡੇ ਧੋਂਦੀ ਹੁੰਦੀ ਆ ਮੈਂ।
ਭਾਂਡੇ ਧੋਂਦੀ ਹੁੰਦੀ ਆ ਮੇਰੀ ਭੈਣ।
ਮੈਂ ਤਾਂ ਰੋਜ਼ ਹੀ ਕੰਮ ਕਰਦੇ, ਲੀੜੇ ਧੋਣੇ
ਓ ਲੈ ਸਿਮਰਨ ਸਾਰੇ ਕੰਮ ਕਰਨ ਲੱਗ ਗਈ।
ਸਾਰੇ ਕਰਨ ਲੱਗ ਗਈ, ਇੱਥੇ ਹੀ ਰਹਿਣਾ ਹੁਣ।
ਠੀਕ ਹੈ, ਠੀਕ ਹੈ ਭੈਣੇ, ਠੀਕ ਹੈ। ਸਤਿ ਸ੍ਰੀ ਅਕਾਲ। ਠੀਕ ਹੈ ਭੈਣੇ, ਨਮਸਤੇ, ਨਮਸਤੇ। ਠੀਕ ਹੈ, ਠੀਕ ਹੈ, ਬਿਲਕੁਲ ਠੀਕ, ਠੀਕ।
ਸਤਨਾਮ ਕਹੀਦਾ, ਕੱਲ ਨੂੰ ਗੁਰਦੁਆਰੇ ਆ ਕੇ ਸਤਨਾਮ ਕਵਾਂਗੇ।
ਅੱਛਾ, ਠੀਕ ਹੈ ਭੈਣੇ, ਠੀਕ ਹੈ। ਹਾਂ ਹਾਂ, ਜਾਏਂਗੇ, ਆਏਂਗੇ ਉਹ। ਮੈਂ ਫੋਨ ਕੀਤਾ ਸੀ, ਆਉਣਗੇ, ਆਉਣਗੇ, ਆਉਣਗੇ। ਹਾਂ ਮਾਈ, ਨਮਸਤੇ।
नमस्ते।
ਹੋਰ ਮਾਈ ਠੀਕ ਹੈ?
ठीक है, ठीक है।
ਠੀਕ ਹੈ, ਬਸ ਠੀਕ, ਖੁਸ਼ ਚਾਹੀਦੀ ਮਾਈ। ਤੇ ਹੁਣ ਜਿਵੇਂ ਆ ਤੁਸੀਂ ਦੇਖਦੇ ਹੋ, ਪਹਿਲਾਂ ਇੱਥੇ ਬਾਪੂ ਬਜ਼ੁਰਗ ਰਹਿੰਦੇ ਸੀਗੇ, ਵੀਰ ਰਹਿੰਦੇ ਸੀ ਸਾਡੇ। ਫਿਰ ਆਹ ਮੂਹਰੇ ਲਾ ਕੇ ਅਸੀਂ ਬੰਦ ਕੀਤਾ ਸੀ, ਕਿਉਂਕਿ ਇੱਥੋਂ ਫਿਰ ਥੱਲੇ ਬੀਬੀਆਂ ਵੱਲ ਉਹ ਖੜ ਕੇ ਦੇਖਦੇ ਸੀਗੇ ਹਨਾ, ਤਾਂ ਬੜਾ ਆਊਟ ਜਿਹਾ ਲੱਗਦਾ ਸੀਗਾ। ਫਿਰ ਹੁਣ ਚਲੋ ਬਾਪੂ ਉੱਪਰ ਸ਼ਿਫਟ ਕਰਤੇ, ਤਾਂ ਹੁਣ ਉੱਪਰ ਵੀ ਇਦਾਂ ਹੀ ਬੰਦ ਕਰਿਆ ਉਹਨਾਂ ਨੂੰ ਵੀ ਥੱਲੇ ਨਾ ਉਹ ਇੰਟਰੈਕਟ ਨਾ ਹੋਣ, ਥੱਲੇ ਦੇਖਣ ਨਾ ਬੀਬੀਆਂ ਵੱਲ, ਕਿਉਂਕਿ ਹੁਣ ਬਿਲਡਿੰਗ ਇੱਕ ਆ, ਵਿਹੜਾ ਵੀ ਇੱਕ ਆ, ਤੇ ਉਹਦੇ 'ਚ ਕਿੰਨਾ ਕੁ ਆਪਾਂ ਕਰ ਸਕਦੇ ਹਾਂ ਹਨਾ। ਫਿਰ ਜੇ ਕਰਦੇ ਆ ਤਾਂ ਫਿਰ ਐਂ ਲੱਗਦਾ ਜਿਵੇਂ ਮੰਨ ਲਓ ਇੱਕ ਜੇਲ੍ਹ 'ਚ ਬੰਦ ਕਰਤਾ ਇਹਨਾਂ ਨੂੰ। ਤੇ ਇਸ ਕਰਕੇ ਅਸੀਂ ਚਾਹੁੰਦੇ ਆ ਵੀ ਇੱਕ ਨਵੀਂ ਬਿਲਡਿੰਗ ਬਣ ਜਾਵੇ। ਹੁਣ ਜਿਵੇਂ ਆਹ ਬਿਲਡਿੰਗ ਤਾਂ ਅਸੀਂ ਬਣਾ ਲਈ ਨਕਸ਼ੇ ਦੇ ਮੁਤਾਬਕ, ਹੁਣ ਜਿਹੜੀ ਨਵੀਂ ਬਿਲਡਿੰਗ ਬਣਨੀ ਆ, ਹੁਣ ਜਗ੍ਹਾ ਤਾਂ ਸਾਡੇ ਕੋਲੇ ਹੈਗੀ ਆ। ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਹੈ ਭੈਣੇ, ਠੀਕ ਹੈ। ਐਦਾਂ ਖੁਸ਼ ਭੈਣਾਂ ਮੇਰੀਆਂ ਰੱਬ ਵਰਗੀਆਂ ਹਨਾ। ਤੇ ਐਦਾਂ ਜਦੋਂ ਮਿਲਦੀਆਂ, ਇਹਨਾਂ ਨੂੰ ਮਿਲ ਕੇ ਆਪਣੇ ਆਪ ਨੂੰ, ਆਪਣੇ ਮਨ ਨੂੰ ਵੀ ਸਕੂਨ ਮਿਲਦਾ ਵੀ ਅਸੀਂ ਪਤਾ ਨਹੀਂ ਕਿੰਨੇ ਕੋਈ ਚੰਗੇ ਕਰਮ ਕੀਤੇ ਸੀ ਜਿਹੜੀਆਂ ਇਹਨਾਂ ਦੀਆਂ ਭੈਣਾਂ ਨਾਲ, ਮਾਵਾਂ ਨਾਲ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਸਾਂਝ ਪਵਾਈ ਆ। ਤੇ ਬਿਲਡਿੰਗ ਬਣਾਉਣੀ ਚਾਹੁੰਦੇ ਆ, ਉਹਦਾ ਨਕਸ਼ਾ ਵੀ ਪ੍ਰੋਪਰ ਹਨਾ, ਕਿੱਥੇ ਬਣਾਈਏ, ਕਿਹੜੀ ਖੱਬੇ ਪਾਸੇ ਬਣਾਈਏ, ਸੱਜੇ ਬਣਾਈਏ, ਮੂਹਰੇ ਬਣਾਈਏ, ਪਿੱਛੇ ਬਣਾਈਏ ਹਨਾ। ਉਹ ਵੀ ਕੋਈ ਆਰਕੀਟੈਕਟ ਵੀਰ ਸਾਡੇ ਨਾਲ ਜੁੜੇ ਵੀ ਹੋਏ ਆ ਕੁਛ ਵੀਰ, ਤੇ ਕੁਛ ਤੁਸੀਂ ਕੋਈ ਹੋਰ ਭੈਣ ਭਰਾ ਵੀ ਸਾਡੀ ਵੀਡੀਓ ਦੇਖਦਾ ਤਾਂ ਜ਼ਰੂਰ ਸਾਨੂੰ ਸੁਜੈਸਟ ਕਰੋ ਵੀ ਆਪਾਂ ਕਿੱਦਾਂ ਸੀਵਰੇਜ ਦਾ ਪਲਾਨ ਕਰਨਾ, ਵੀ ਸੀਵਰੇਜ ਦਾ ਪਾਣੀ ਇੱਕ ਪਾਸੇ ਨੂੰ ਜਾਵੇ, ਵਾਟਰ ਸਪਲਾਈ ਦਾ ਪਾਣੀ ਹਨਾ, ਟੈਂਕੀ ਵੱਡੀ ਲੱਗਣੀ ਆ। ਹੁਣ ਸਰਕਾਰ ਨੂੰ ਬੇਨਤੀ ਕੀਤੀ ਆ ਅਸੀਂ ਪ੍ਰੋਜੈਕਟ ਵੀ ਜੇ ਸਾਡੇ ਇੱਥੇ ਸਰਕਾਰੀ ਟੈਂਕੀ ਬਣ ਜਾਵੇ ਵੱਡੀ ਇੱਕ, ਤਾਂ ਪਾਣੀ ਦੀ ਬਹੁਤ ਕਿੱਲਤ ਹੁੰਦੀ ਹੈ ਸਾਨੂੰ ਇੱਥੇ ਹਨਾ। ਤੇ ਇਸੇ ਤਰ੍ਹਾਂ ਵੀ ਬੀਬੀਆਂ ਦਾ ਇੱਕ ਘਰ, ਮਾਵਾਂ ਦਾ ਇੱਕ ਘਰ ਅਲੱਗ, ਜਿਹਦਾ ਅਲੱਗ ਇੱਕ ਵਿਹੜਾ ਹੋਵੇ, ਅਲੱਗ ਹੀ ਇੱਕ ਘਰ ਹੋਵੇ, ਉੱਥੇ ਸਾਰੀਆਂ ਸੁਵਿਧਾਵਾਂ ਹੋਣ, ਬੱਚਿਆਂ ਨੂੰ ਖੇਡਣ ਨੂੰ ਅਲੱਗ ਛੋਟੀ ਜਿਹੀ ਇੱਕ ਪਾਰਕ ਹੋਵੇ, ਤੇ ਬੀਬੀਆਂ ਭੈਣਾਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਬੈਠ ਸਕਣ ਬਾਹਰ ਧੁੱਪ ਦੇ ਵਿੱਚ। ਤੇ ਇਹ ਸਾਡੀ ਬੇਨਤੀ ਹੱਥ ਜੋੜ ਕੇ ਜੀ, ਕੋਈ ਭੈਣ ਭਰਾ ਸਾਡੀ ਵੀਡੀਓ ਦੇਖਦੇ ਜ਼ਰੂਰ ਸਾਡੀ ਮਦਦ ਕਰੋ। ਸਾਨੂੰ ਹੁਣ ਇਸ ਬਿਲਡਿੰਗ ਨੂੰ ਕੰਪਲੀਟ ਕਰਨ ਵਾਸਤੇ ਵੀ ਜਿਵੇਂ ਸੈਂਟਰੀ ਦਾ ਸਮਾਨ ਚਾਹੀਦਾ ਵਾ, ਤੇ ਲੱਕੜੀ ਦਾ ਸਮਾਨ ਚਾਹੀਦਾ, ਦਰਵਾਜ਼ੇ ਬਾਰੀਆਂ ਲੱਗਣ ਵਾਲੀਆਂ ਲਾਸਟ ਵਾਲੇ ਫਲੋਰ ਦੀਆਂ, ਤੇ ਫਿਰ ਹਾਂ ਕੋਈ ਨਾ ਭੈਣੇ, ਕੋਈ ਨਾ। ਤੇ ਫਿਰ ਉੱਪਰ ਟਾਈਲਾਂ ਲੱਗਣ ਵਾਲੀਆਂ ਵਾ, ਟਾਈਲਾਂ ਦੀ ਲੋੜ ਹੈਗੀ ਹੈ ਹਨਾ। ਤੇ ਫਿਰ ਸਰੀਏ ਦੀ ਲੋੜ ਆ, ਲਾਸਟ ਵਾਲਾ ਜਿਹੜਾ ਉੱਪਰਲਾ ਫਲੋਰ ਆ, ਮਮਟੀ ਵਗੈਰਾ ਸਾਰੀ ਉਹਦਾ ਲੈਂਟਰ ਪੈਣ ਵਾਲਾ ਵਾ। ਤੇ ਇਸ ਤਰ੍ਹਾਂ ਸਾਨੂੰ ਜ਼ਰੂਰ ਜਿਹੜਾ ਹੁਣ ਇਹ ਬਿਲਡਿੰਗ ਦਾ ਕਰੀਬ 80%, 70 ਤੋਂ 80% ਕੰਮ ਕੰਪਲੀਟ ਹੋ ਗਿਆ ਵਾ, ਪਰ 30% ਕੰਮ ਆ ਜਿਹੜਾ ਹਜੇ ਵੀ ਬੈਲੈਂਸ ਪਿਆ ਵਾ। ਉੱਪਰਲੇ ਦੋ ਫਲੋਰ ਆ ਜਿਹੜੇ ਉਹ ਕੰਪਲੀਟ ਕਰਨ ਵਾਲੇ ਆ, ਉਹਦੇ ਵਿੱਚ ਬਹੁਤ ਸਾਰਾ ਕੰਮ ਪੈਂਡਿੰਗ ਆ। ਤੇ ਪਰ ਬਹੁਤ ਇਸ ਟਾਈਮ ਪਰੇਸ਼ਾਨੀ ਆ ਰਹੀ ਆ, ਕਿਉਂਕਿ ਸਿਆਲਾਂ ਦਾ ਟਾਈਮ ਆ, ਪਰਿਵਾਰ ਸੁੱਖ ਨਾਲ ਬਹੁਤ ਵੱਡਾ, ਮੈਡੀਕਲ ਜਿਹੜੀਆਂ ਜ਼ਰੂਰਤਾਂ ਸਾਡੀਆਂ ਹਸਪੀਟਲ ਵਾਲੀਆਂ ਉਹ ਬਹੁਤ ਜ਼ਿਆਦਾ ਵਧੀਆਂ ਹੋਈਆਂ ਵਾ। ਤਾਂ ਜਿੰਨੀ ਕੁ ਸਾਨੂੰ ਲੋਕਾਂ ਵੱਲੋਂ ਸਪੋਰਟ ਮਿਲ ਰਹੀ ਆ, ਹੈਲਪ ਮਿਲ ਰਹੀ ਆ, ਉਹਦੇ ਨਾਲ ਸਾਡੀਆਂ ਮੈਡੀਕਲ ਸਹੂਲਤਾਂ ਪੂਰੀਆਂ ਹੁੰਦੀਆਂ ਵਾ। ਤੇ ਹੁਣ ਨਰਸਿੰਗ ਸਟਾਫ ਵੀ ਆ ਹਨਾ, ਕਰੀਬ 26-27 ਨਰਸਿੰਗ ਸਟਾਫ ਦੇ ਮੈਂਬਰ ਨੇ ਸਾਡੇ। ਫਿਰ ਸਾਡੇ ਕੋਲੇ 5 ਡਾਕਟਰ ਨੇ ਜਿਹੜੇ BMS ਨੇ, ਤੇ ਫਿਰ 2 ਡਾਕਟਰ ਨੇ ਜਿਹੜੇ ਸਾਡੇ ਕੋਲੇ MD medicine ਨੇ ਜਿਹੜੇ ਹਨਾ, ਇੱਕ MD medicine, ਇੱਕ MD ਸਾਈਕਾਇਟ੍ਰਿਕ ਆ, ਫਿਰ ਇੱਕ ਡਾਈਟੀਸ਼ੀਅਨ ਆ ਡਾਕਟਰ ਹਨਾ, ਡਾਈਟ ਤੇ ਨੇ, ਤੇ ਇੱਕ ਡਾਕਟਰ, 2 ਡਾਕਟਰ ਸਾਡੇ ਕੋਲ ਫਿਜ਼ੀਓਥੈਰੇਪਿਸਟ ਨੇ ਹਨਾ। ਤੇ ਫਿਰ ਜਿਹੜੇ ਬਾਹਰ ਸਾਈਕੈਟ੍ਰਿਕ ਡਾਕਟਰ ਕੈਂਪ ਦੇ ਵਿੱਚ ਆਉਂਦੇ ਨੇ, ਉਹ 5 ਡਾਕਟਰ ਆਉਂਦੇ ਨੇ। ਉਹਨਾਂ ਦੇ ਵਿੱਚੋਂ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਉਹ 'ਚੋਂ 4 ਡਾਕਟਰ ਤਾਂ ਮੰਨ ਲਓ ਫ੍ਰੀ ਸੇਵਾ ਕਰਦੇ ਨੇ, ਤੇ ਬਾਕੀ ਜਿਹੜੇ ਅੰਦਰਲੇ ਡਾਕਟਰ ਨੇ ਸਾਰਿਆਂ ਨੂੰ ਤਨਖਾਹਾਂ ਦਿੰਦੇ ਆ ਹਨਾ। ਫਿਰ ਸਿਕਿਉਰਿਟੀ ਦਾ ਵੀ ਹੁਣ ਕਿਉਂਕਿ ਬਹੁਤ ਵੱਡਾ ਹੋ ਗਿਆ ਪਰਿਵਾਰ, ਫਿਰ ਸਿਕਿਉਰਿਟੀ ਵਾਲੇ ਵੀ ਕਰੀਬ 16-17 ਮੈਂਬਰ ਨੇ ਸਿਕਿਉਰਿਟੀ ਵਾਲੇ ਜਿਹੜੇ ਇੱਥੇ ਸਾਡੇ ਕੋਲੇ ਸਿਕਿਉਰਿਟੀ ਦਾ ਕੰਮ ਦੇਖਦੇ ਨੇ। ਫਿਰ ਸਫਾਈ ਵਾਲੇ ਵਰਕਰ ਨੇ ਹਨਾ, ਕਰੀਬ ਇੰਨੇ ਹੀ 26-27 ਮੈਂਬਰ ਜਿਹੜੇ ਹੈਗੇ ਨੇ ਉਹ ਸਫਾਈ ਵਾਲੇ ਭੈਣਾਂ ਨੇ ਜਿਹੜੀਆਂ ਇੱਥੇ ਸਾਰਾ ਦਿਨ ਬੀਬੀਆਂ ਨੂੰ ਸਾਂਭਦੀਆਂ ਹਨ, GDI staff ਨੇ ਜਿਹੜੇ ਬੀਬੀਆਂ ਭੈਣਾਂ ਨੂੰ ਨਿਭਾਉਣ ਦੀ, ਬੀਬੀਆਂ ਭੈਣਾਂ ਦੇ ਮੰਨ ਲਓ ਡਾਈਪਰ ਚੇਂਜ ਕਰਨ ਦੀ ਸੇਵਾ, ਸਫਾਈ ਦੀ ਸੇਵਾ, ਵਾਸ਼ਰੂਮਾਂ ਦੀ ਸਾਫ਼ ਸਫਾਈ ਦੀ ਸੇਵਾ, ਹਸਪੀਟਲ ਦੇ ਵਿੱਚ ਵੀ ਇੱਦਾਂ ਹੀ ਸਾਫ਼ ਸਫਾਈ ਵਾਲੇ ਮੁਲਾਜ਼ਮ ਹਨ। ਤੇ ਮਤਲਬ ਕਿ ਪਰਿਵਾਰ ਦੀ ਜਿਹੜੀ ਸਟਰੈਂਥ ਆ ਬਹੁਤ ਵੱਡੀ ਹੋਈ ਜਾਂਦੀ ਹੈ, ਜ਼ਰੂਰਤਾਂ ਵੀ ਬਹੁਤ ਵੱਡੀਆਂ ਹੋਈ ਜਾਂਦੀਆਂ ਵਾ। ਤੇ ਇਸ ਕਰਕੇ ਸਾਡੀ ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਸਾਡਾ ਜ਼ਰੂਰ ਸਾਥ ਦਿਓ, ਤਾਂ ਜੋ ਜਿਹੜੇ ਹੁਣ ਦਿਨ ਖੁੱਲ੍ਹ ਜਾਣੇ ਆ, ਹੋਰ 20 ਦਿਨਾਂ ਨੂੰ, ਮਹੀਨੇ ਨੂੰ ਮਿਸਤਰੀਆਂ ਦਾ ਕੰਮ ਆ ਜਿਹੜਾ ਥੋੜ੍ਹਾ ਜਿਹਾ ਚੱਲ ਪਊਗਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ। ਹੋਰ ਮੇਰੀਆਂ ਧੀਆਂ ਠੀਕ ਆ? ਅੱਜ ਇਹ ਸਕੂਲੇ ਗਈਆਂ ਸੀਗੀਆਂ, 26 ਜਨਵਰੀ ਆ ਕੱਲ੍ਹ ਨੂੰ, ਤੇ ਇਹਨਾਂ ਦੇ ਇੱਥੇ ਮੂੰਹ ਦੇ ਉੱਤੇ ਝੰਡੇ ਲਾਏ ਹੋਏ ਸਕੂਲ ਵਾਲਿਆਂ ਨੇ, ਤੇ ਉੱਥੇ ਅੱਜ ਫੰਕਸ਼ਨ ਸੀ ਇਹਨਾਂ ਦੇ ਸਕੂਲ 26 ਜਨਵਰੀ ਦਾ। ਤੇ ਇਹ ਵੀ ਬੱਚੇ ਵੀ ਹੁਣ ਮੰਨ ਲਓ ਇੱਥੇ ਹੀ ਹਨਾ, ਨਾਲ ਹੀ ਵਿੱਚ ਹੀ ਰਹਿੰਦੇ। ਹੁਣ ਸਾਡੀਆਂ ਧੀਆਂ ਵੀ ਸੁੱਖ ਨਾਲ ਵੱਡੀਆਂ ਹੋਈ ਜਾਂਦੀਆਂ ਵਾ, ਜਿਹੜੀਆਂ 7ਵੀਂ 8ਵੀਂ ਵਾਲੀਆਂ ਕੁੜੀਆਂ ਵਾ, ਤੇ ਉਹ ਤਾਂ ਜਿਵੇਂ ਕਹਿੰਦੀਆਂ ਕੋਠੇ ਜਿੱਡੀਆਂ ਹੋ ਗਈਆਂ ਹੋਣੀ, ਸਾਕਸ਼ੀ, ਤਾਨੀਆ, ਪਰਮਜੀਤ, ਤੇ ਉਹਨੂੰ ਬੱਚਿਆਂ ਨੂੰ ਅਸੀਂ ਚਾਹੁੰਦੇ ਆ ਵੀ ਇੱਕ ਅਲੱਗ ਤਰ੍ਹਾਂ ਦਾ এনवायਰਮੈਂਟ ਮਿਲੇ, ਹਨਾ। ਹੁਣ ਜਿਵੇਂ ਧੁੱਪ 'ਚ ਬਿਠਾਉਣਾ ਹੁੰਦਾ ਆ, ਪਿੱਛੋਂ ਚੜ੍ਹਦੀ ਧੁੱਪ ਆਉਂਦੀ ਆ, ਇੱਧਰ ਇਦਾਂ ਲੋਹੇ ਦੀਆਂ ਜਾਲੀਆਂ ਲਾਈਆਂ ਹੋਈਆਂ, ਇੱਥੇ ਮੰਜੇ ਡਾਹ ਦਿੰਦੇ ਆ, ਭੈਣਾਂ ਇੱਥੇ ਬੈਠ ਜਾਂਦੀਆਂ ਅੰਦਰ ਹੀ ਅੰਦਰ, ਹਨਾ। ਪਿੱਛੇ ਜਿਹਨਾਂ ਨੂੰ ਚੱਕ ਕੇ ਬਾਹਰ ਲੈ ਕੇ ਜਾਣਾ।
ਪ੍ਰਧਾਨ ਚੱਲਿਆ ਮੈਨੂੰ।
ਹਾਂਜੀ ਮਾਂ ਗੁਰਦੇਵੋ, ਕਿਵੇਂ ਆ?
ਮੱਥੇ ਬਿਠਾ ਦੋ।
ਬੱਸੇ ਬਿਠਾਲ ਦਈਏ?
ਆਹੋ।
ਕਿੱਥੇ ਜਾਣਾ ਬੱਸੇ ਬੈਠ ਕੇ?
ਇੱਥੇ ਜਲੰਧਰ ਨੂੰ, ਜਲੰਧਰ ਨਾਲ ਹੀ ਆ।
ਜਲੰਧਰ ਕਿ ਨਾਹਲ ਪਿੰਡ ਆ, ਉੱਥੇ ਜਾਣਾ ਤੂੰ?
ਆਹੋ। ਹੂੰ।
ਤੇ ਮੁੰਡੇ ਤੇਰੇ ਤਾਂ ਇੱਥੇ ਆ ਦੋਨੇ।
ਉਹ ਮੁੰਡੇ ਠੀਕ ਵਾ।
ਹਾਂ, ਫਿਰ ਉਹ ਇੱਥੇ ਰਹਿਣ ਦੇ ਉਹਨਾਂ ਨੂੰ, ਉਹਦਾ ਦਵਾਈ ਚੱਲਦੀ ਉਹਨਾਂ ਦੀ, ਇਲਾਜ ਚੱਲਦਾ ਉਹਨਾਂ ਦਾ।
ਉਹਨਾਂ ਦਾ ਚੱਲਦਾ ਨੇ, ਠੀਕ ਵਾ ਉਹ।
ਹਾਂ, ਵੱਡੇ ਮੁੰਡੇ, ਹਾਂ। ਨਹੀਂ, ਦਵਾਈ ਤਾਂ ਚੱਲਦੀ ਆ ਹਜੇ ਉਹਨਾਂ ਦੀ।
ਚੱਲ ਮੈਨੂੰ ਘੱਲ ਦੋਵੇ।
ਕਿਹਦੇ ਕੋਲ ਜਾਏਂਗੀ ਤੂੰ? ਅੱਗੇ ਤੇਰੀ ਕੁੜੀ ਲੈ ਕੇ ਗਈ ਤੈਨੂੰ, ਫਿਰ ਛੱਡ ਗਈ ਸੀ ਉਹ।
ਹੈਂ? ਨਹੀਂ, ਛੱਡ ਕੇ ਨਹੀਂ ਗਈ, ਉਹ ਜਾਣਾ ਸੀਗਾ, ਉਹ ਨਨਾਣ ਸੀਗੀ।
ਅੱਛਾ, ਤੂੰ ਹੁਣ ਇੱਥੇ ਪੁੱਤ ਕੋਲ ਨਹੀਂ ਰਹਿਣਾ, ਆਪਦੇ ਕੋਲੇ, ਮੇਰੇ ਕੋਲ ਨਹੀਂ ਰਹਿਣਾ?
ਮੈਨੂੰ ਕਹਿੰਦੇ ਨਹੀਂ, ਨਹੀਂ ਛੱਡਿਆ ਛੱਡਿਆ।
ਆ ਗਿਆ, ਆ ਗਿਆ ਸੰਤੋਸ਼, ਰੁਕ ਉੱਥੇ ਹੀ। ਚੱਲ ਵੜਾਂਗੇ।
ਕਿੱਧਰ ਨੂੰ ਚੱਲਣ?
ਥੋੜੀ ਠੰਡ ਜੀ ਘੱਟ ਲੈਣ ਦੇ, ਫਿਰ ਆਪਾਂ ਚੱਲ ਵੜਾਂਗੇ।
ਕਿੱਧਰ ਨੂੰ ਬਿਠਾ, ਕਿੱਧਰ ਨੂੰ ਬਿਠਾ?
ਠੰਡ ਜੀ ਘੱਟ ਲੈਣ ਦੇ, ਥੋੜੇ ਕੁ ਦਿਨ ਰੁਕ ਜਾ, ਫਿਰ ਚੱਲ ਵੜਾਂਗੇ, ਠੀਕ ਆ?
ਨਹੀਂ, ਮੈਂ ਆਧਾਰ ਕਾਰਡ ਲੈਣੇ।
ਹਾਂ, ਠੰਡ ਜੀ ਰੁਕ ਨਾ, ਕੋਈ ਨਾ, ਚੱਲ ਵੜਾਂਗੇ ਫਿਰ ਆਪਾਂ, ਠੀਕ ਆ? ਚੱਲ ਵੜਾਂਗੇ, ਕੋਈ ਨਾ ਗੁਰਦੇਵੋ।
ਨਹੀਂ, ਨਹੀਂ,
ਇਹ ਮਾਤਾ ਨੂੰ ਨਾਹ ਵਾਲਾ ਸਿਉਣ ਦਾ ਕੰਮ ਕਰਦੇ, ਮਾਤਾ ਦੀ ਨਿਗਾਹ ਵੀ ਬਹੁਤ ਜ਼ਿਆਦਾ ਘੱਟ ਸੀ, ਹੁਣ ਤਾਂ ਅੱਖਾਂ ਦੀ ਸਫਾਈ ਹੋ ਗਈ ਹੈ ਥੋੜੀ।
ਨਹੀਂ, ਥੋੜੇ ਦਿਨ ਨਹੀਂ। ਉੱਥੇ ਮੈਂ ਜਾਊਂਗੀ ਫਿਰ ਜੇ ਮੁੰਡਾ ਵਿਆਹ ਤੇ ਫਿਰ ਮੁੰਡਾ ਲੈ ਜਾਵਾਂਗੇ।
ਠੀਕ ਆ ਮਾਂ, ਠੀਕ ਆ, ਆ ਜਾ। ਮਾਂ ਦੇ ਦੋਨੇ ਮੁੰਡੇ ਹੀ ਅਪਸੈਟ ਹੋ ਗਏ ਆ।
ਠੀਕ ਵਾ ਮੁੰਡੇ ਹੁਣ ਤਕੜੇ ਆ, ਤੁਸੀਂ ਮੁੰਡਾ ਬਣਦੇ ਹੋ।
ਘਰ ਹੈਗਾ ਤੇ ਮਾਂ ਦਾ ਸੁਪਨਾ ਵੀ ਮੈਂ ਆਪਦੇ ਪੁੱਤ ਨੂੰ ਵਿਆਹਾਂ, ਹਨਾ, ਮੇਰੇ ਘਰੇ ਨੂੰਹਾਂ ਆਉਣ। ਦੋ ਪੁੱਤ ਨੇ ਚੰਗੇ ਭਲੇ ਸ਼ੇਰਾਂ ਵਰਗੇ ਸੀਗੇ, ਦੋਨੋਂ ਹੀ ਅਪਸੈਟ ਹੋ ਗਏ।
ਫਿਰ ਮੱਥੇ ਬਿਠਾ ਦਵਾਂ ਉਹਨੂੰ।
ਕਿਸੇ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ, ਕਿਸੇ ਭੈਣ ਭਰਾ ਨੇ ਸਾਥ ਨਹੀਂ ਦਿੱਤਾ, ਕੋਈ ਆਉਣੋਂ ਹਟ।
ਉਹਨੂੰ ਘੱਲ ਦਵੋ। ਜੋਗਿੰਦਰ ਉਹ ਨਾਲ ਲੈ ਜਾਵਾਂ?
ਹਾਲਤ ਦੇਖੋ ਕੀ ਸੀ ਉਸ ਟਾਈਮ ਮਾਤਾ ਦੀ।
ਜੋਗਿੰਦਰ ਉਹ ਨਾਲ ਲੈ ਜਾਵਾਂ?
ਹਾਂ, ਲੈ ਜਾਂਗੇ। ਨਹੀਂ, ਜੋਗਿੰਦਰੋਂ ਨੇ ਨਹੀਂ ਜਾਣਾ ਨਾਲ। ਨਹੀਂ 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 ਨਹੀਂ, ਤੇਰੇ ਮੁੰਡੇ ਉਹਨਾਂ ਨੂੰ ਬੁਲਾਉਂਗਾ ਮੈਂ, ਕੁੜੀ ਨੂੰ ਬੁਲਾਉਂਗਾ ਤੇਰੀ ਨੂੰ, ਠੀਕ ਆ?
ਨਹੀਂ, ਛੱਡ ਕੇ ਆ ਜਾਓ ਮੈਨੂੰ।
ਮੈਂ ਬੁਲਾਉਂਗਾ ਕੁੜੀ ਨੂੰ ਤੇਰੀ ਨੂੰ। ਗੁਰਦੇਵੋ, ਕੋਈ ਨਾ ਫਿਕਰ ਨਾ ਕਰਨੀ ਦੇਬੋ। ਨਹੀਂ, ਬਹਿ ਜਾ ਮੰਜੇ ਤੇ।
ਮੈਂ ਥੋੜੀ ਬੁਲਾਵਾ, ਗੱਲ ਕਰ ਕੁੜੀ ਨਾਲ।
ਠੀਕ ਆ, ਇੱਥੇ ਬੈਠ ਪਹਿਲਾਂ ਮੰਜੇ ਤੇ ਬਹਿ ਜਾ, ਆ ਜਾ, ਬਹਿ ਜਾ ਇੱਥੇ।
ਗੱਲ ਕਰ ਫੇਰ।
ਹਾਂ, ਕਰਦਾ ਮੈਂ ਗੱਲ, ਬਹਿ ਜਾ ਇੱਥੇ, ਬਹਿ ਜਾ।
ਲੈ ਜਾ, ਬਿਠਾ ਕੇ ਆਣ ਕੇ।
ਇੱਧਰ ਬੇਬੇ ਆਰਾਮ ਕੌਰ ਹੈ ਨਾ, ਬਲਾਈਂਡ ਨੇ ਅੱਖਾਂ ਤੋਂ, ਮਾਤਾ ਨੂੰ ਬਿਲਕੁਲ ਦੀਂਦਾ ਨੀ ਗਾ, ਹਨਾ। ਹੁਣ ਖਿਚੜੀ ਉਹਨਾਂ ਨੂੰ ਮਤਲਬ ਚੂਰੀ ਕੁੱਟ ਕੇ ਦਿੱਤੀ ਹੈ, ਰੋਟੀ 'ਚ ਛਕ ਰਹੇ ਨੇ ਇੱਧਰ।